ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਸ ਵਿਸ਼ੇ 'ਤੇ ਗੱਲ ਕਰਨ ਲੱਗੇ ਹਾਂ, ਉਹ ਹੈ ਸਿਹਤਮੰਦ ਜੀਵਨ ਜਾਂ ਸਿਹਤਮੰਦ ਰਿਸ਼ਤੇ ਜਾਂ ਸਿਹਤਮੰਦ ਮਾਨਸਿਕਤਾ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਕੋਈ ਵੀ ਵਿਅਕਤੀ ਉਹ ਮਤਲਬ ਪੂਰੀ ਤਰ੍ਹਾਂ ਉਹਨੂੰ ਆਪਾਂ ਮਾਨਸਿਕ ਸਰੀਰਕ ਤੌਰ 'ਤੇ ਆਪਾਂ ਪਹਿਲਾਂ ਗੱਲ ਕਰੀਏ, ਸਰੀਰਕ ਤੌਰ 'ਤੇ ਉਹਨੂੰ ਤੰਦਰੁਸਤ ਨਹੀਂ ਕਹਿੰਦੇ ਹੈਗੇ ਜਿਹੜਾ ਕਦੀ ਬਿਮਾਰ ਹੀ ਨਹੀਂ ਹੁੰਦਾ। ਅਕਸਰ ਇਹ ਹੁੰਦਾ ਹੀ ਨਹੀਂ ਹੈ ਕਿ ਕੋਈ ਵਿਅਕਤੀ ਜੀਵਨ ਦੇ ਵਿੱਚ ਕਦੀ ਬਿਮਾਰ ਹੀ ਨਾ ਹੋਵੇ। ਹਰ ਵਿਅਕਤੀ ਜੀਵਨ ਦੇ ਵਿੱਚ ਕਦੀ ਨਾ ਕਦੀ ਬਿਮਾਰ ਹੋ ਹੀ ਜਾਂਦਾ ਹੈ, ਪਰੰਤੂ ਸਿਹਤਮੰਦ ਵਿਅਕਤੀ ਉਹਨੂੰ ਕਹਿੰਦੇ ਆ ਜਿਹੜਾ ਉਸ ਬਿਮਾਰੀ 'ਚੋਂ ਬਹੁਤ ਜਲਦੀ ਉੱਭਰ ਕੇ ਆਮ ਵਾਂਗ ਹੋ ਜਾਂਦਾ, ਜਾਣੀ ਉਹ ਉਸ ਬਿਮਾਰੀ ਤੋਂ ਛੇਤੀ ਨਿਜਾਤ ਪਾ ਲੈਂਦਾ ਅਤੇ ਆਮ ਜੀਵਨ ਦੇ ਵਿੱਚ ਦੁਬਾਰੇ ਛੇਤੀ ਵਾਪਸ ਆ ਜਾਂਦਾ। ਇਸੇ ਤਰ੍ਹਾਂ ਹੀ ਆਪਾਂ ਜੇ ਸਿਹਤਮੰਦ ਰਿਸ਼ਤਿਆਂ ਦੀ ਗੱਲ ਕਰੀਏ, ਮੰਨ ਲਓ ਆਪਾਂ ਪਤੀ ਪਤਨੀ ਦੇ ਰਿਸ਼ਤੇ ਦੀ ਗੱਲ ਕਰੀਏ, ਇਹ ਕਦੀ ਹੋ ਹੀ ਨਹੀਂ ਸਕਦਾ ਕਿ ਪਤੀ ਪਤਨੀ ਦੇ ਵਿੱਚ ਕਦੀ ਨਿੱਕਾ ਮੋਟਾ ਤਕਰਾਰ ਹੋਵੇ ਹੀ ਨਾ। ਇੱਕ ਲੰਮੇ ਵਿਆਹੁਤਾ ਜੀਵਨ ਦੇ ਵਿੱਚ 10 ਸਾਲ, 15 ਸਾਲ, 20 ਸਾਲ ਜਾਂ ਇਸ ਤੋਂ ਵੀ ਜ਼ਿਆਦਾ ਜਿਹੜਾ ਲੰਮਾ ਜੀਵਨ ਹੈ, ਉਹਦੇ 'ਚ ਕਿਤੇ ਉਹਨਾਂ ਦਾ ਵਿਚਾਰਾਂ ਦਾ ਜਾਂ ਕਿਸੇ ਵੀ ਵਿਸ਼ੇ ਨੂੰ ਲੈ ਕੇ ਤਕਰਾਰ ਹੋਵੇ ਨਾ, ਨਹੀਂ ਨਹੀਂ, ਇਹ ਕਦੇ ਨਹੀਂ ਹੋ ਸਕਦਾ। ਤਕਰਾਰ ਤਾਂ ਹੋ ਜਾਂਦਾ ਪਰੰਤੂ ਮਤਲਬ ਜਿਹੜਾ ਜਿਹਨਾਂ ਪਤੀ ਪਤਨੀ ਦਾ ਸਿਹਤਮੰਦ ਰਿਸ਼ਤਾ ਹੈ, ਆਪਸ ਦੇ ਵਿੱਚ ਚੰਗਾ ਰਿਸ਼ਤਾ ਆਪਾਂ ਕਹਾਂਗੇ, ਉਹ ਉਹ ਨੇ ਜਿਹੜੇ ਉਸ ਤਕਰਾਰ ਤੋਂ ਬਾਅਦ ਬਹੁਤ ਜਲਦੀ ਨੋਰਮਲ ਹੋ ਜਾਂਦੇ ਨੇ, ਬਹੁਤ ਜਲਦ ਆਮ ਵਾਂਗ ਫਿਰ ਵਿਚਰਨ ਲੱਗ ਜਾਂਦੇ ਨੇ। ਆਮ ਵਾਂਗ ਤੋਂ ਭਾਵ ਕਿ ਦੋਨੇ ਮਤਲਬ ਜਿਹੜਾ ਉਹਨਾਂ ਦਾ ਰਿਲੇਸ਼ਨ ਹੈ ਉਹਦੇ 'ਚ ਅੱਛੀ ਤਰ੍ਹਾਂ ਵਾਪਸ ਆ ਜਾਂਦੇ ਨੇ। ਇਹ ਆਮ ਵਾਂਗ ਤੋਂ ਭਾਵ ਇਹ ਨਹੀਂ ਹੈਗਾ ਕਿ ਉਹ ਵੈਸੇ ਸਮਾਜ ਲਈ ਤਾਂ ਆਮ ਵਾਂਗ ਹੋ ਗਏ ਪਰੰਤੂ ਇੱਕ ਦੂਜੇ ਨਾਲ ਬੋਲਦੇ ਨਹੀਂ। ਨਹੀਂ ਨਹੀਂ, ਮੇਰਾ ਭਾਵ ਹੈ ਵੀ ਇੱਕ ਦੂਜੇ ਨਾਲ ਵੀ ਉਹਨਾਂ ਦਾ ਉਹੀ ਪਿਆਰ ਪਹਿਲਾਂ ਵਾਲਾ ਬੜੀ ਜਲਦੀ ਵਾਪਸ ਆ ਜਾਂਦਾ ਹੈ। ਉਸ ਨੂੰ ਆਪਾਂ ਸਿਹਤਮੰਦ ਰਿਸ਼ਤਾ ਕਹਾਂਗੇ। ਜੇ ਉਹ ਇੱਕ ਛੋਟੀ ਜਿਹੀ ਤਕਰਾਰ ਤੋਂ ਬਾਅਦ ਹਫ਼ਤਿਆਂ ਬੱਧੀ ਕਹਿ ਲਈਏ ਜਾਂ ਮਹੀਨਿਆਂ ਬੱਧੀ ਜਾਂ ਸਾਲ ਸਾਲ ਇੱਕ ਦੂਜੇ ਨਾਲ ਨਹੀਂ ਬੋਲਦੇ, ਜਾਂ ਰੁੱਸ ਕੇ ਘਰ ਵਾਲੀ ਮਤਲਬ ਪੇਕਿਆਂ ਚਲੀ ਗਈ ਜਾਂ ਕੋਈ ਇਸ ਤਰ੍ਹਾਂ ਦੀ ਹੋਰ ਗੱਲਬਾਤ ਕੀ ਰੁੱਸ ਕੇ ਉਹ ਬਹੁਤ ਚਿਰ ਇੱਕ ਦੂਜੇ ਨਾਲ ਉਹਨਾਂ ਦੇ ਸੁਖਾਵਾਂ ਸੰਬੰਧ ਹੀ ਨਹੀਂ ਹੋਇਆ, ਤਾਂ ਉਸ ਰਿਸ਼ਤੇ ਨੂੰ ਆਪਾਂ ਸਿਹਤਮੰਦ ਰਿਸ਼ਤਾ ਨਹੀਂ ਕਹਿ ਸਕਦੇ ਹੈਗੇ। ਇਸੇ ਤਰ੍ਹਾਂ ਹੀ ਇੱਕ ਪੱਖ ਹੋਰ ਹੈ, ਜਿੱਦਾਂ ਕਿਸੇ ਵਿਅਕਤੀ ਦੇ ਜੀਵਨ ਦੇ ਵਿੱਚ ਕੋਈ ਪਰੇਸ਼ਾਨੀ ਆ ਗਈ, ਫੋਰ ਐਗਜ਼ਾਮਪਲ ਘਰ ਦੇ ਵਿੱਚ ਕਿਸੇ ਦੀ ਚਲੋ ਚਾਹੇ ਮਤਲਬ ਕਿ ਮੌਤ ਹੀ ਹੋ ਗਈ, ਉਹਦਾ ਉਹਨੂੰ ਹਰੇਕ ਨੂੰ ਸਾਰੇ ਪਰਿਵਾਰ ਨੂੰ ਬੜਾ ਦੁੱਖ ਲੱਗਦਾ ਹੁੰਦਾ ਜਦੋਂ ਕੋਈ ਅਚਾਨਕ ਚਲਿਆ ਜਾਂਦਾ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਆਰਥਿਕ ਘਾਟਾ ਪੈ ਗਿਆ ਮੰਨ ਲਓ, ਤਾਂ ਮਤਲਬ ਸਿਹਤਮੰਦ ਮਨ ਵਾਲਾ ਮਾਨਸਿਕਤਾ ਵਾਲਾ ਵਿਅਕਤੀ ਆਪਾਂ ਉਸ ਨੂੰ ਕਹਿੰਦੇ ਹਾਂ ਜਿਹੜਾ ਉਸ ਉਸ ਤਰ੍ਹਾਂ ਦੇ ਘਾਟਿਆਂ ਦੇ ਵਿੱਚੋਂ, ਚਾਹੇ ਉਹ ਕਿਸੇ ਪਰਿਵਾਰ ਦੇ ਵਿੱਚ ਵਿਅਕਤੀ ਦਾ ਘਾਟਾ ਹੈ, ਚਾਹੇ ਉਹ ਕੋਈ ਆਰਥਿਕ ਘਾਟਾ ਹੈ, ਉਹਦੇ 'ਚੋਂ ਜਲਦੀ ਉੱਭਰ ਕੇ ਫਿਰ ਆਪਣੀ ਜ਼ਿੰਦਗੀ ਦੀ ਲੀਹ 'ਤੇ ਦੁਬਾਰੇ ਤੁਰ ਪੈਂਦਾ, ਹੌਸਲੇ ਨਾਲ ਤੁਰ ਪੈਂਦਾ ਵੀ ਕੋਈ ਗੱਲ ਨਹੀਂ, ਜਿਹੜਾ ਕੁਛ ਹੋਣਾ ਸੀ ਮਤਲਬ ਇਹ ਹੋ ਗਿਆ ਜਾਂ ਪਰਮਾਤਮਾ ਨੂੰ ਇੱਦਾਂ ਹੀ ਮਨਜ਼ੂਰ ਸੀ। ਜਿਵੇਂ ਵੀ ਉਹਨੇ ਆਪਣੇ ਮਤਲਬ ਕਿ ਆਪਣੇ ਆਪਣੇ ਜਿਹਨੂੰ ਵੀ ਉਹ ਮਤਲਬ ਰੱਬ ਮੰਨਦਾ ਉਹਨੂੰ ਧਿਆ ਕੇ ਜਾਂ ਨਹੀਂ ਵੀ ਮੰਨਦਾ ਤਾਂ ਉਹ ਆਪਣੇ ਮਤਲਬ ਮਾਨਸਿਕ ਤੌਰ 'ਤੇ ਇਸ ਤਰ੍ਹਾਂ ਮਜ਼ਬੂਤ ਹੋ ਕੇ ਵੀ ਚਲੋ ਕੋਈ ਗੱਲ ਨਹੀਂ, ਇਹ ਗੱਲ ਨਹੀਂ, ਇੱਦਾਂ ਹੋਣਾ ਹੀ ਸੀ, ਹੁਣ ਆਪਾਂ ਫੇਰ ਜ਼ਿੰਦਗੀ ਦੇ ਵਿੱਚ ਨਵੇਂ ਸਿਰਿਓਂ ਫੇਰ ਜ਼ਿੰਦਗੀ ਨੂੰ ਅੱਗੇ ਵਧਾਉਂਦੇ ਹਾਂ, ਜ਼ਿੰਦਗੀ ਦੇ ਵਿੱਚ ਫੇਰ ਅੱਗੇ ਚੱਲਦੇ ਹਾਂ, ਉਹਨੂੰ ਆਪਾਂ ਸਿਹਤਮੰਦ ਮਾਨਸਿਕਤਾ ਦਾ ਵਿਅਕਤੀ ਕਹਿ ਸਕਦੇ ਹਾਂ। ਹੁਣ ਤਿੰਨਾਂ ਗੱਲਾਂ ਦੇ ਵਿੱਚੋਂ ਭਾਵ ਇਹ ਹੈ ਵੀ ਜੇ ਕੋਈ ਵਿਅਕਤੀ ਆਪਣੀ ਬਿਮਾਰ ਹੋ ਜਾਂਦਾ ਜਾਂ ਬਹੁਤ ਛੇਤੀ ਬਿਮਾਰ ਹੋ ਜਾਂਦਾ, ਛੋਟੀ ਜਿਹੀ ਬਿਮਾਰੀ 'ਚੋਂ ਹੀ ਉਹ ਬਹੁਤ ਲੰਮਾ ਲੰਮਾ ਸਮਾਂ, ਹਫ਼ਤਾ ਹਫ਼ਤਾ, 10-10 ਦਿਨ ਜਾਂ ਮਹੀਨਾ ਮਹੀਨਾ ਉੱਭਰ ਨਹੀਂ ਪਾਉਂਦਾ। ਦੂਜੀ ਗੱਲ, ਜੇ ਆਪਾਂ ਹਸਬੈਂਡ ਵਾਈਫ ਦੇ ਰਿਸ਼ਤੇ ਦੀ ਗੱਲ ਕਰੀਏ, ਪਤੀ ਪਤਨੀ ਦੇ ਦੀ, ਤਾਂ ਉਹਨਾਂ ਦੇ ਵਿੱਚ ਜੇ ਛੋਟੀ ਛੋਟੀ ਗੱਲ ਦਾ ਵੀ ਤਕਰਾਰ ਹੋ ਜਾਂਦਾ, ਕੋਈ ਨਿੱਕੀ ਮੋਟੀ ਗੱਲ ਦਾ, ਐਵੇਂ ਬੈਠੇ ਬੈਠੇ ਚਾਹ ਪੀਂਦੇ ਪੀਂਦੇ ਵੀ ਲੜਾਈ ਹੋ ਗਈ, ਅਤੇ ਉਹਦੇ 'ਚੋਂ ਹੀ ਉਹ ਮਹੀਨਾ ਮਹੀਨਾ ਇੱਕ ਦੂਜੇ ਨਾਲ ਬੋਲਦੇ ਨਹੀਂ ਹੈਗੇ। ਅਤੇ ਤੀਜਾ, ਜੇ ਕੋਈ ਉਹਨੂੰ ਨਿੱਕਾ ਮੋਟਾ ਵੀ ਘਾਟਾ ਪੈ ਗਿਆ ਆਰਥਿਕ ਤੌਰ 'ਤੇ, ਇੱਕ ਦਿਹਾੜੀ ਉਹ ਜਿਵੇਂ ਮੰਨ ਲਓ ਕੋਈ ਦੁਕਾਨਦਾਰ ਹੈ, ਕੋਈ ਬਿਜ਼ਨਸਮੈਨ ਹੈ, ਇੱਕ ਦੋ ਦਿਨ ਉਹਨੂੰ ਘਾਟਾ ਪਿਆ ਜਾਂ ਕਹਿ ਲਈਏ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਮੰਦਾ ਹੋਇਆ ਕੰਮ ਦੇ ਵਿੱਚ, ਤਾਂ ਉਹਦੇ 'ਚੋਂ ਹੀ ਉਹ ਬਹੁਤ ਲੰਮਾ ਸਮਾਂ ਉੱਭਰ ਨਹੀਂ ਸਕਦਾ ਜਾਂ ਉਹਦੇ ਇੰਨੇ ਕੁ ਘਾਟੇ ਨਾਲ ਉਹਦੇ ਮਨ ਦੇ ਵਿੱਚ ਆਤਮ ਹੱਤਿਆ ਦੇ ਵਿਚਾਰ ਆਉਣ ਲੱਗ ਜਾਂਦੇ ਨੇ। ਉਹ ਇਕੱਲਾ ਬੈਠਾ ਬੈਠਾ ਰਹਿੰਦਾ, ਕਈ ਕਈ ਘੰਟੇ ਇਕੱਲਾ ਬੈਠਾ ਰਹਿੰਦਾ ਜਾਂ ਮਹੀਨਾ ਮਹੀਨਾ ਉਹ ਕਿਸੇ ਨਾਲ ਬਹੁਤੀ, ਪਰਿਵਾਰ ਨਾਲ ਜਾਂ ਕਿਸੇ ਵੀ ਵਿਅਕਤੀ ਨਾਲ, ਦੋਸਤ ਮਿੱਤਰ ਨਾਲ ਬੋਲਦਾ ਹੀ ਨਹੀਂ। ਤਾਂ ਇਹਦਾ ਮਤਲਬ ਇਹ ਹੈ ਵੀ ਉਹ ਵਿਅਕਤੀ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਜਾਂ ਰਿਸ਼ਤਿਆਂ ਦੇ ਤੌਰ 'ਤੇ ਸਿਹਤਮੰਦ ਲੋਕ ਨਹੀਂ ਹੈਗੇ। ਉਹਨਾਂ ਨੂੰ ਕਿਸੇ ਚੰਗੇ ਡਾਕਟਰ ਦੀ, ਕਿਸੇ ਚੰਗੇ ਸਾਈਕੈਟਰਿਸਟ ਦੀ, ਜਿਹੜਾ ਮਾਨਸਿਕ ਰੋਗਾਂ ਦੇ ਡਾਕਟਰ ਹੈ, ਉਹਦੀ ਮਤਲਬ ਸਲਾਹ ਦੀ ਬੜੀ ਜ਼ਰੂਰਤ ਹੈ। ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਇਹ ਨਹੀਂ ਹੈਗਾ ਕਿ ਕੋਈ ਵਿਅਕਤੀ ਜੇ ਕਿਸੇ ਨੂੰ ਕਹਿੰਦਾ ਵੀ ਤੈਨੂੰ ਮਾਨਸਿਕ ਰੋਗਾਂ ਦੇ ਡਾਕਟਰ ਨੂੰ ਦਿਖਾਉਣਾ ਹੈ ਜਾਂ ਤੈਨੂੰ ਉਹਦੀ ਰਾਏ ਲੈਣੀ ਹੈ, ਤਾਂ ਉਹ ਸਾਹਮਣੇ ਵਾਲਾ ਬੰਦਾ ਕਹੇ, ਕਿਉਂ ਮੈਂ ਪਾਗਲ ਹਾਂ? ਗੱਲ ਪਾਗਲ ਦੀ ਨਹੀਂ ਹੈ ਉਹ। ਇਹਦਾ ਮਤਲਬ ਇਹ ਹੈ ਵੀ ਮਾਨਸਿਕ ਤੌਰ 'ਤੇ ਕੁਛ ਨਾ ਕੁਛ ਸਮੱਸਿਆ ਹੈਗੀ ਹੈ, ਜਿਹਦੇ 'ਚ ਉਹਨੂੰ ਉੱਭਰਨ ਲਈ ਕਿਸੇ ਹੋਰ ਥਰਡ ਵਿਅਕਤੀ ਦੀ, ਚਾਹੇ ਉਹ ਡਾਕਟਰ ਹੈ ਜਾਂ ਕੋਈ ਹੋਰ ਚੰਗਾ ਸਿਆਣਾ ਵਿਅਕਤੀ ਹੈ ਇਸ ਖੇਤਰ ਨਾਲ ਸੰਬੰਧਿਤ, ਉਹਦੀ ਜ਼ਰੂਰਤ ਹੈ। ਅਤੇ ਇਸ ਤਰ੍ਹਾਂ ਇਹ ਮਤਲਬ ਕਿ ਇਹ ਪੈਰਾਮੀਟਰ ਨੇ ਜਿਹੜੇ ਮੈਨੂੰ ਲੱਗਦੇ ਨੇ ਵੀ ਵਿਅਕਤੀ ਨੂੰ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਅਤੇ ਜੇ ਉਹ ਇਹਨਾਂ ਪੈਰਾਮੀਟਰਾਂ 'ਤੇ ਖਰਾ ਨਹੀਂ ਉਤਰਦਾ ਤਾਂ ਉਹਨੂੰ ਜੋ ਵੀ ਉਹ ਮਤਲਬ ਕਰ ਸਕਦਾ ਹੈ ਆਪਣੇ ਜੀਵਨ ਦੇ ਵਿੱਚ ਤਬਦੀਲੀ ਕਰਕੇ, ਇਹਨਾਂ ਪੈਰਾਮੀਟਰਾਂ 'ਤੇ ਆਉਣਾ ਚਾਹੀਦਾ ਤਾਂ ਜੋ ਉਹ ਖੁਸ਼ਹਾਲ ਜ਼ਿੰਦਗੀ ਜੀ ਹੈ ਜਿਹੜਾ ਹੈ ਖੁਸ਼ਹਾਲ ਜ਼ਿੰਦਗੀ ਆਉਣ ਵਾਲੇ ਸਮੇਂ ਦੇ ਵਿੱਚ ਜੀ ਸਕੇ, ਚਾਹੇ ਉਹ ਆਰਥਿਕ ਪੱਖੋਂ ਹੈ, ਚਾਹੇ ਪਰਿਵਾਰਕ ਰਿਸ਼ਤਿਆਂ ਦੇ ਪੱਖੋਂ ਹੈ, ਚਾਹੇ ਸਿਹਤ ਦੇ ਪੱਖੋਂ ਹੈ। ਇਹ ਤਿੰਨੇ ਪੱਖ ਜੀਵਨ ਦੇ ਸਭ ਤੋਂ ਅਹਿਮ ਹੁੰਦੇ ਨੇ। ਮੈਂਨੇ ਅੱਜ ਕੋਸ਼ਿਸ਼ ਕੀਤੀ ਹੈ ਵੀ ਇਹਨਾਂ ਤਿੰਨੇ ਪੱਖਾਂ ਨੂੰ ਛੋਹਿਆ ਜਾਵੇ। ਤੁਹਾਡੀ ਇਹਦੇ ਬਾਰੇ 'ਚ ਕੀ ਰਾਏ ਹੈ, ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ।